ਸਬਨਾ ਦਾ ਵਿਸਾਹੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਲਾ ਪੰਜਵਾ ਸਿਮਰਤਿ ਬੀਦ ਪੁਰਾਰ ਪੁਕਾਰਨ ਕੋਥੀਆਂ ਨਾਮ ਬਿਨਾ ਸ ਸਿਮਰਤ ਬੇਦ ਪੁਰਾਣ ਪੁਕਾਰਣ ਕੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ ਨਾਮ ਨਿਧਾਨ ਅਪਾਰ ਭਗਤਾਂ ਮਨ ਅਸੈ ਜਨ ਸਾਰੂ ਸੰਗਨਸ ਰਹਾਉ ਮੋਹ ਬਾਦ ਹੰਕਾਰ ਸਰ ਪਰ ਨਿਆ ਸੁਖੜ ਪਾਇਣ ਮੂਲ ਨਾਮ ਰਚਨਿਆ ਦੇਵਤਾਰ ਮਾਇਆ ਧੰਨਿਆ ਸੋਧਤ ਸੋਧਤ ਸੋਧ ਤਤ ਵਿਚਾਰਿਆ ਨਾਮ ਬਿਨਾ ਸੁਖ ਨਾਹੀ ਸਰਪਰ ਹਾਰਿਆ ਆਹ ਜਾਹੀ ਹਰੇਕ ਮਰ ਮਰ ਜਨਮਤੀ ਬੋਜੇ ਸਭ ਆਵਰ ਜੋਨੀ ਭਰਮਤੀ ਜਿਨ ਕਉ ਭਏ ਦਿਆਲ ਤੇਰ ਸਾਗ ਸੰਗ ਭਇਆ ਅੰਮ੍ਰਿਤ ਹਰਿ ਕਾ ਨਾਮ ਤਿਨਹੀ ਜੜੀ ਜਪ ਲਿਆ ਕੋਜੇ कोटि अशंख बहु ज अनंत के जिस बुझाई आप नेड़ाति सही विसर नाही लातार अपा ਕਾ ਚਾਉ ਇਹੋ ਵਿਸਨਾ ਹੀ ਨਾ ਤਾਰ ਆਪਣਾ ਨਾਮ ਦੇਹੋ ਗੁਣ ਗਾਵਾ ਦਿਨ ਰਾਤ ਨਾਨਕ ਚਾਉ ਇਹੋ ਪਵਾਹੀ ਗੁੰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹੱਤੇ